ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ, PRTC ਦੀ ਇੱਕ ਸਿੱਧੀ ਬੱਸ ਜੋ ਕਿ ਕੋਟਕਪੂਰਾ ਤੋਂ ਚੱਲੇਗੀ, ਅ, ਬਿਆਸ ਨੂੰ ਜਾਵੇਗੀ। ਇਸ ਦੇ ਨਾਲ ਜਿਹੜਾ ਗੱਲ ਕਰੀਏ ਅ, ਡੇਰਾ ਬਿਆਸ ਤੇ ਜਾਣ ਵਾਲੇ ਸ਼ਰਧਾਲੂਆਂ ਨੂੰ ਜਾਂ ਜਿਨ੍ਹਾਂ ਨੇ ਸਿੱਧਾ ਸਫ਼ਰ ਕਰਨਾ, ਉਹਨਾਂ ਨੂੰ ਕਾਫੀ ਰਾਹਤ ਮਿਲੇਗੀ। ਇਸ ਟਾਈਮ ਅਸੀਂ ਖੜੇ ਹਾਂ ਫਰੀਦਕੋਟ ਦੇ PRTC ਡਿਪੂ ਦੇ ਵਿੱਚ, ਜਿੱਥੋਂ ਦੀਆਂ ਤਸਵੀਰਾਂ ਨੇ। ਇਹ ਜਿਹੜੀ ਬੱਸ ਆ, ਇਸ ਨੂੰ ਫੁੱਲ ਲਗਾ ਕੇ ਖੜਾਇਆ ਗਿਆ। ਇਸ ਦਾ ਅੱਜ ਰਸਮੀ ਅ, ਜਿਹੜਾ ਸ਼ੁਰੂਆਤ ਕੀਤੀ ਜਾਵੇਗੀ, ਜੋ ਕਿ ਸਿੱਧੀ ਅ, ਕੋਟਕਪੂਰਾ ਤੋਂ ਚੱਲੇਗੀ ਤੇ ਅ, ਜਿਹੜਾ ਵਾਇਆ ਸੁਲਤਾਨਪੁਰ ਲੋਧੀ ਹੁੰਦਿਆਂ ਹੋਇਆਂ ਬਿਆਸ ਨੂੰ ਜਾਵੇਗੀ। ਜੇ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਕੋਈ ਵੀ ਸਰਕਾਰੀ ਬੱਸ ਜਿਹੜੀ ਆ ਨਹੀਂ ਜਾ ਰਹੀ ਸੀਗੀ ਤੇ ਹੁਣ ਇਹ ਜਿਹੜਾ ਰੂਟ ਸ਼ੁਰੂ ਕੀਤਾ ਗਿਆ ਹੈਗਾ। ਅ, ਇਹ ਬੱਸ ਅੱਜ ਫਰੀਦਕੋਟ ਦੇ PRTC ਡਿਪੂ ਦੇ ਵਿੱਚ ਖੜੀ ਹੈ ਤੇ ਇੱਥੋਂ ਜਿਹੜਾ ਇਹਨੂੰ ਰਸਮੀ ਤੌਰ ਤੇ ਇਸ ਨੂੰ ਜਿਹੜਾ ਹੈ ਤੋਰਿਆ ਜਾਵੇਗਾ। ਇਸ ਬਾਰੇ ਅੱਜ PRTC ਦੇ ਚੇਅਰਮੈਨ ਇੱਥੇ ਪਹੁੰਚ ਰਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਵੀ ਕਿੰਨਾ ਸਮਾਂ ਰੱਖਿਆ ਗਿਆ ਹੈ, ਹਫ਼ਤੇ ਵਿੱਚ ਚੱਲੇਗੀ ਜਾਂ ਮਹੀਨੇ ਵਿੱਚ ਚੱਲੇਗੀ, ਉਹ ਸਾਰੀ ਜਾਣਕਾਰੀ ਦੇਵਾਂਗੇ। ਇਹਦੇ ਨਾਲ ਇੱਕ ਹੋਰ ਫਾਇਦਾ ਮਿਲੇਗਾ ਉਹਨਾਂ ਮਹਿਲਾਵਾਂ ਨੂੰ ਵੀ ਜਿਨ੍ਹਾਂ ਦਾ ਕਿ ਆਧਾਰ ਕਾਰਡ ਚੱਲਦਾ ਜੀ, ਕਿਉਂਕਿ ਪਹਿਲਾਂ PRTC ਸਿੱਧੀ ਬੱਸ ਕੋਈ ਸੁਲਤਾਨਪੁਰ ਲੋ- ਲੋਧੀ ਨੂੰ ਉਧਰਲੇ ਪਾਸੇ ਨੂੰ ਜਿਹੜੀ ਬਿਆਸ ਨੂੰ ਨਹੀਂ ਜਾ ਰਹੀ ਸੀ, ਜਿਸ ਕਾਰਨ ਅ, ਲੋਕਾਂ ਨੂੰ ਅ, ਪ- ਖਰਚਾ ਵੀ ਸਾਹਮਣਾ ਕਰਨਾ ਪੈਂਦਾ ਸੀ। ਤੇ ਖਾਸ ਕਰਕੇ ਗੱਲ ਕਰੀਏ ਤਾਂ ਇਹ ਮਾਲਵੇ ਏਰੀਏ ਦੇ ਵਿੱਚ ਜਿਹੜੇ ਕਾਫੀ ਸ਼ਰਧਾਲੂ ਨੇ, ਉਹ ਬਿਆਸ ਡੇਰੇ ਨੇ ਜਾਂਦੇ ਨੇ, ਉਹਨਾਂ ਨੂੰ ਵੀ ਕਾਫੀ ਫਾਇਦਾ ਮਿਲੇਗਾ, ਅ, ਜਿਹਦੇ ਵਿੱਚ ਮਹਿਲਾਵਾਂ ਵੀ ਸ਼ਾਮਲ ਨੇ। ਉਹਨਾਂ ਨੂੰ ਆਧਾਰ ਕਾਰਡ ਦੇ ਜ਼ਰੀਏ ਅ, ਕਾਫੀ ਫਾਇਦਾ ਮਿਲੇਗਾ ਤੇ ਜਿਸ ਨਾਲ ਉਹ ਆਪਣਾ ਜਿਹੜਾ ਉੱਥੇ ਜਾ ਕੇ ਆਪਣੀ ਸ਼ਰਧਾ ਪੂਰੀ ਕਰ ਸਕਦੇ ਨੇ। ਅ, ਜਿਨ੍ਹਾਂ ਨੇ ਧਾਰਮਿਕ ਸਥਾਨਾਂ ਤੇ ਜਾਣਾ ਹੋਵੇ, ਉਹ ਵੀ ਉੱਥੇ ਜਿਵੇਂ ਸੁਲਤਾਨਪੁਰ ਲੋਧੀ ਕਿਸੇ ਨੇ ਜਾਣਾ ਹੋਵੇ ਤਾਂ ਫਰੀਦਕੋਟ ਤੋਂ ਜਾਣਾ ਹੋਵੇ ਜਾਂ ਕੋਟਕਪੂਰੇ ਜਾਣਾ ਹੋਵੇ, ਉਹ ਸਿੱਧਾ ਹੁਣ ਉੱਥੇ ਜਿਹੜਾ ਅ, ਜਾ ਸਕਣਗੇ ਤੇ ਇਹਦੇ ਨਾਲ ਜਿਹੜਾ ਕਾਫੀ ਰਾਹਤ ਲੋਕਾਂ ਨੂੰ ਮਿਲੂਗੀ। ਸਰਕਾਰ ਵੱਲੋਂ ਵੱਖ-ਵੱਖ ਤੀਰਥ ਸਕੀਮਾਂ ਸ਼ੁਰੂ ਕੀਤੀਆਂ ਗਈਆਂ, ਜਿਸ ਦੇ ਚੱਲਦਿਆਂ ਕਈ ਹੋਰ ਬੱਸਾਂ ਵੀ ਸ਼ੁਰੂ ਕੀਤੀਆਂ ਗਈਆਂ ਸੀ। ਹਰਿਦੁਆਰ ਸਾਹਿਬ ਨੂੰ ਵੀ ਸ਼ੁਰੂ ਕੀਤੀ ਗਈ ਸੀਗੀ ਤੇ ਜਿਹੜੀ ਇਹ ਬੱਸ ਹੁਣ ਜਿਹੜੀ PRTC ਦੀ ਸਿੱਧੀ ਬੱਸ, ਜਿਹੜੀ ਪਹਿਲੀ ਬੱਸ ਹੈ ਆ, ਫਰੀਦਕੋਟ ਤੋਂ ਅੱਜ ਸ਼ੁਰੂ ਕੀਤੀ ਜਾ ਰਹੀ ਹੈਗੀ ਹੈ। ਤੇ ਇਸ ਦੇ ਬਾਅਦ ਤੁਹਾਨੂੰ ਚੇਅਰਮੈਨ ਸਾਹਿਬ ਨਾਲ ਗੱਲਬਾਤ ਕਰਾਉਣੇ ਆ, ਉਹਨਾਂ ਦਾ ਕੀ ਕਹਿਣਾ ਹੈਗਾ ਤੇ ਜਾਣਦੇ ਆ ਉਹਨਾਂ ਤੋਂ ਕੀ ਕੀ ਰੂਟ ਰੱਖੇ ਗਏ ਨੇ। ਅ, ਦੂਜੇ ਪਾਸੇ ਜੇ ਗੱਲ ਕਰੀਏ
ਫਰੀਦਕੋਟ ਇਲਾਕੇ ਦੀਆਂ ਸੰਗਤਾਂ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਚੱਲ ਰਹੀ ਸੀ ਵੀ ਫਰੀਦਕੋਟ ਤੋਂ ਸਿੱਧੀ ਬਿਆਸ ਨੂੰ ਇੱਕ ਬੱਸ ਸਰਵਿਸ ਚਾਲੂ ਕੀਤੀ ਜਾਵੇ। ਸੋ ਪਿਛਲੇ ਦੋ ਤਿੰਨ ਮਹੀਨਿਆਂ ਦੇ ਤੋਂ ਅਸੀਂ ਇਸ ਤੇ ਕੰਮ ਕਰ ਰਹੇ ਸੀ ਤੇ ਅੱਜ ਕੋਟਕਪੂਰਾ ਫਰੀਦਕੋਟ ਤੋਂ ਵਾਇਆ ਮਖੂ, ਜੀਰਾ, ਸੁਲਤਾਨਪੁਰ ਲੋਧੀ ਤੇ ਕਪੂਰਥਲਾ ਹੁੰਦਾ ਹੋਇਆ ਇਹ ਬੱਸ ਸਰਵਿਸ ਸਿੱਧੀ ਬਿਆਸ ਜਾਇਆ ਕਰੇਗੀ ਤੇ ਕਰੀਬ ਦੁਪਹਿਰੇ ਸਾਢੇ ਬਾਰਾਂ ਵਜੇ ਬੱਸ ਬਿਆਸ ਡੇਰੇ ਪਹੁੰਚਿਆ ਕਰੇਗੀ ਤੇ ਉਸ ਤੋਂ ਬਾਅਦ ਸ਼ਾਮ ਦੀ ਵਾਪਸੀ ਤੇ ਰਾਤ ਨੂੰ ਸਵਾਰੀਆਂ ਦੁਆਰਾ ਆਪਣੇ ਫਰੀਦਕੋਟ ਆਪਣੇ ਨਿਵਾਸ ਸਥਾਨ ਤੇ ਫਿਰ ਪਹੁੰਚ।
ਤੇ ਰੋਜ਼ਾਨਾ ਹੀ ਜਿਹੜੀ ਬੱਸ ਜਾਇਆ ਕਰੇਗੀ?
ਹਾਂਜੀ ਹਾਂ, ਡੇਲੀ ਬੱਸ ਏ। ਇਹ ਬੱਸ ਰੋਜ਼ਾਨਾ ਚੱਲੂਗੀ। ਸਵੇਰੇ ਸਾਢੇ ਛੇ ਵਜੇ ਮਾਰਨਿੰਗ ਸਟਾਰਟਿੰਗ ਇਹਦੀ ਹੋਊਗੀ ਕੋਟਕਪੂਰੇ ਤੋਂ ਤੇ ਵਾਇਆ ਜਿਹੜਾ ਮੈਂ ਰਸਤਾ ਦੱਸਿਆ ਹੁੰਦੇ ਹੋਏ, ਸਾਰੇ ਸ਼ਹਿਰਾਂ ਤੋਂ ਗੁਜ਼ਰਦੇ ਹੋਏ ਇਹ ਲਾਸਟ ਸਾਢੇ ਬਾਰਾਂ ਵਜੇ ਬਿਆਸ ਪਹੁੰਚੇ।
ਕੱਚੇ ਮੁਲਾਜ਼ਮ ਕਾਫੀ ਲੰਮੇ ਤੋਂ ਸੰਘਰਸ਼ ਕਰ ਰਹੇ ਨੇ, ਉਹਨਾਂ ਦਾ ਕਹਿਣਾ ਕਿ ਬੱਸਾਂ ਹੋਰ ਵਧਾਈਆਂ ਨਹੀਂ ਜਾ ਰਹੀਆਂ ਹੈਗੀਆਂ, ਇਸ ਲਈ ਸਰਕਾਰ ਨੂੰ ਲੋੜ ਹੈਗੀ ਬੱਸਾਂ ਵਧਾਉਣ ਦੀ।
ਦੇਖੋ, ਜੇ ਆਪਾਂ ਬੱਸਾਂ ਦੀ ਗੱਲ ਕਰੀਏ ਤੇ ਬਹੁਤ ਜਲਦ PRTC ਦੇ ਬੇੜੇ ਵਿੱਚ ਸੌ ਮਿੰਨੀ ਬੱਸਾਂ ਅਸੀਂ ਸ਼ਾਮਲ ਕਰਨ ਜਾ ਰਹੇ ਹਾਂ, ਜਿਹਦਾ ਆਉਣ ਵਾਲੇ ਹਫਤੇ ਟੈਂਡਰ ਲੱਗ ਜਾਏਗਾ ਤੇ ਉਸ ਤੋਂ ਬਾਅਦ ਚਾਰ ਸੌ ਬੱਸਾਂ ਤੇ ਹੋਰ ਜਿਹੜੀਆਂ ਆਰਡੀਨਰੀ ਆਪਣੀਆਂ ਬੱਸਾਂ ਤੇ ਵੀ ਸਾਡਾ ਕੰਮ ਚੱਲ ਰਿਹਾ ਤੇ ਮੈਨੂੰ ਉਮੀਦ ਆ ਵੀ ਦੋ ਤਿੰਨ ਮਹੀਨਿਆਂ ਦੇ ਵਿੱਚ ਅ, ਜਿਹੜੀਆਂ ਚਾਰ ਸੌ ਆਰਡੀਨਰੀ ਬੱਸਾਂ ਦਾ ਟੈਂਡਰ ਵੀ ਲਗਾ ਦਿੱਤਾ ਜਾਵੇ।
ਧਰਨਾ ਲਾ ਕੇ ਵੀ ਕਿਹਾ ਜਿਹੜੀ ਕਿਲੋਮੀਟਰ ਸਕੀਮ ਹੈ, ਉਹਦਾ ਵਿਰੋਧ ਕਰ ਰਹੇ ਕਿ ਸਰਕਾਰ ਨੂੰ ਆਪਣਾ ਸਰਕਾਰ ਨੂੰ ਫਾਇਦਾ ਉਹਦੇ ਵਿੱਚ।
ਦੇਖੋ, ਜੇ ਅਸੀਂ ਗੱਲ ਕਰੀਏ ਕਿਲੋਮੀਟਰ ਸਕੀਮ ਦੀ, ਇਹ ਵੀ ਪੰਜਾਬ ਦੇ ਜਿਹੜੇ ਬੇਰੁਜ਼ਗਾਰ ਲੋਕ ਆ, ਉਹਨਾਂ ਨੂੰ ਲਾਭ ਪਹੁੰਚਾਉਣ ਵਾਸਤੇ ਪਿਛਲੀ ਸਰਕਾਰਾਂ ਵੱਲੋਂ ਹੀ ਸ਼ੁਰੂ ਕੀਤੀ ਗਈ ਸੀ ਤੇ ਇਹਦੇ ਵਿੱਚ ਅਸੀਂ ਕੋਈ ਵਾਧਾ ਨਹੀਂ ਕੀਤਾ। ਮੰਨ ਲਓ ਜੇ PRTC ਗੱਲ ਕਰੀਏ, ਢਾਈ ਸੌ, ਦੋ ਸੌ, ਢਾਈ ਸੌ ਦੇ ਕਰੀਬ ਜਿਹੜੀ ਕਿਲੋਮੀਟਰ ਸਕੀਮ ਦੀਆਂ ਬੱਸਾਂ ਤੇ ਉਹ ਸਮੇਂ-ਸਮੇਂ ਤੇ ਉਹਨਾਂ ਦੀ ਰਿਪਲੇਸਮੈਂਟ ਹੁੰਦੀ ਰਹਿੰਦੀ ਆ। ਜੇ ਸਾਢੇ ਪੰਜ ਛੇ ਸਾਲ ਜਿਹੜੀ ਬੱਸਾਂ ਪੂਰੇ ਕਰ ਜਾਂਦੀਆਂ, ਉਸ ਤੋਂ ਬਾਅਦ ਟੈਂਡਰ ਲਗਾ ਕੇ ਨਵੀਆਂ ਬੱਸਾਂ ਲੈ ਲਈਆਂ ਜਾਂਦੀਆਂ ਤੇ ਉਹਦੇ ਵਿੱਚ ਵੀ ਕੋਈ ਨਵਾਂ ਵਾਧਾ ਨਹੀਂ ਕੀਤਾ ਜਾ ਰਿਹਾ, ਸਿਰਫ ਰਿਪਲੇਸਮੈਂਟ ਕੀਤੀ ਜਾ ਰਹੀ।
ਇਹ ਤਾਂ ਸਰਕਾਰ ਦੀ ਇਸ ਪਹਿਲ ਕਦਮੀ ਦੇ ਵੀ ਲੋਕ ਸ਼ਲਾਘਾ ਵੀ ਕਰਨਗੇ, ਕਿਉਂਕਿ ਪਹਿਲਾਂ ਕੋਈ ਵੀ PRTC ਦੀ ਸਿੱਧੀ ਬੱਸ ਜਿਹੜੀ ਹੈਗੀ ਆ ਬਿਆਸ ਨੂੰ ਨਹੀਂ ਜਾ ਰਹੀ ਸੀ। ਅੱਜ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ, ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਕਿੰਨੀ ਕੁ ਇਸ ਚੀਜ਼ ਨਾਲ ਰਾਹਤ ਮਿਲਦੀ ਹੈ।